ਇਹਨਾਂ ਨੂੰ ਅਸੀਂ ਦੋਨਾਂ ਦੀ رائے ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਉਹ ਤੁਹਾਨੂੰ ਮਨਜ਼ੂਰ ਆ ਇਹ ਕਹਿੰਦੇ ਠੀਕ ਆ ਉਹਦਾ ਕਰਕੇ ਅਸੀਂ ਪ੍ਰਾਈਸ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦਿੱਤਾ ਨੀਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰੇ ਨੇ ਫੈਸਲਾ ਲਿਆ ਅੱਛਾ ਦੋ ਸੈਕੜੀ ਆੜੇ ਵਾਲੀ ਸੀ ਹਾਂਜੀ ਉਹ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਉ ਦੋਨੇ ਬੰਦੇ ਅਜੇ ਤੱਕ ਆੜੇ ਹੋਏ ਸੀ ਵੀ ਜ ਰਾਤ ਵੀ ਰਹਿਣਾ ਫਿਰ ਤੇ ਬਹਿ ਜਾਣਗੇ ਹਾਂਜੀ ਲਾ ਸਕਦੇ ਸੀ ਪੰਜ ਚਾਰ ਘੰਟੇ ਹੋਰ ਪਰ 31 ਘੰਟੇ ਚਾਰ ਪੰਜ ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਦੇ ਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅੱਧੋ-ਅੱਧ ਕਰਦੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦੇਤਾ। ਇਹ ਵੀ ਪਤਾ ਲੱਗਿਆ ਵੀ ਦੇਸੀ ਕਿਉਂ ਹੋਵੇ ਇਹਨਾਂ ਨੂੰ ਦਿੱਤਾ ਜਾ ਰਿਹਾ। ਹਾਂਜੀ ਸਾਡੇ ਮੰਗਾ ਕੋਹ ਲਗਾ ਜੀ ਆ ਐਸ ਕੋਰ ਗਰੁੱਪ ਤੇ ਉਹਨਾਂ ਲੋ ਤਿੰਨਾਂ ਜਿਹੜੇ ਪਹਿਲੇ ਵਿਨਰ ਆ ਉਹਨਾਂ ਨੂੰ ਇੱਕ-ਇੱਕ ਡੱਬਾ ਦੇ ਸੀਗਾ ਉਹਦਾ ਦਿੱਤਾ ਗਿਆ। ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ। ਹਾਂਜੀ ਸਾਡਾ ਇਹ ਤਜਰਬਾ ਬਹੁਤ ਵਧੀਆ ਰਿਹਾ। ਸਾਡਾ ਆਣ ਗੁਆਣ ਜਿੰਨੇ ਪ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਦੇ ਸਾਫ ਦੇ ਤਾਲ ਲੰਗਰ ਪਾਣੀ ਉਹ ਟਟ ਵਰਤਿਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ 'ਚੋ ਤੇ ਚੰਗਾ ਲੱਗਿਆ ਜੀ ਵਧੀਆ ਲੋਕ ਇਕੱਠੇ ਹੋਏ ਆ ਬੈਠੇ ਆ ਇੱਥੇ ਜੁੜੇ ਆ ਰਾਜੀ ਜੀ ਜਿੱਤੇ ਕਿਉਂ ਤੁਸੀਂ ਨੌਜਵਾਨ ਪੀੜੀ ਨੂੰ ਖੇਡਾਂ ਵੱਲ ਜੋੜ ਰਹੇ ਹੋ ਹਰ ਵਾਰੀ ਤੁਹਾਡੇ ਕੋਲ ਕੋਈ ਨਾ ਕੋਈ ਟੂਰਨਾਮੈਂਟ ਕਰਵਾਉਂਦੇ ਹੋ ਐਵੀ ਇੱਕ ਟੂਰਨਾਮੈਂਟ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜੀ ਨਸ਼ੇ ਤੋਂ ਦੂਰ ਰਵੇ ਹੋਰ ਕਿੱਦਾਂ ਦੇ ਉਪਰਾਲੇ ਕਰਦੇ ਹਾਂ ਹਾਂਜੀ ਇਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਦੂ ਬੰਦੇ ਫੋਨ ਤੋਂ ਦੂਰ ਰਹਿਣ ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਵੀ ਨਹੀਂ ਰਹਿ ਸਕ ਤੇ ਬਾਕੀ ਸਪੋਰਟਸ ਆ ਸਾਡੇ ਪਿੰਡ ਚ ਕ੍ਰੈਡਿਟ ਹਾਕੀ ਕਬੱਡੀ ਵਾਲੀਬਾਲ ਸਾਰਾ ਕੁਝ ਹੀ ਹੁੰਦਾ ਤੇ ਜੋ ਵੀ ਹੋ ਸਕੇਗਾ ਉਹਨੂੰ ਕੋਸ਼ਿਸ਼ ਕਰਾਂਗੇ ਇਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ ਬਾਬਾ ਜੀ ਮੈਨੂੰ ਲੱਗਿਆ ਮੁਕਾਬਲਾ ਇਹਦੇ ਜਹਾਂ ਕਿ ਫੋਨ ਨਹੀਂ ਲਾਇਆਗਾ ਜਹਾਂ ਪਰ ਬਾਣੀ ਪੜਦੇ ਨੇ ਵੈਸੇ ਘਰ ਵੀ ਸਮਾ ਬੈ ਸਕਦੇ ਸੀ ਕੰਮ ਕੀ ਕਰਦੇ ਹੁੰਦਾ ਜੀ ਕੰਨ ਵੇਲੇ ਅੱਛਾ ਮੇਲੇ ਉਹ ਕਿੰਨੀ دیر ਬੈ ਸਕਦੇ ਸੀ ਜੀ ਬੈਠ ਜਾਂਦੇ ਜੀ 5 ਸੈਕਿੰਡ ਦੀ ਬਹਿਸ ਹੈ ਦੀ ਬੰਜੀ ਕਰ ਕਿਵੇਂ ਦੇਖੀਓ ਪ੍ਰਬੰਧਕਾਂ ਦੇ ਫੈਸਲੇ ਨੂੰ ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ ਬਾ ਵਧੀਆ ਤੁਹਾਡੇ ਘਰੋਂ ਕੋਈ ਕਰਦਿਆਂ ਨੇ ਕੋਈ ਲਾਂਭਾ ਨਹੀਂ ਦਿੱਤਾਗਾ ਵੀ ਕਿਹਾ ਜੀਗਾ ਵੀ ਕੀ ਕੰਮ ਫੜ ਲਿਆ ਵੀ ਤਿੰਨ ਦੋ ਦਿਨ ਹੋ ਗਏ ਤੇ ਬੈਠੇ ਰਹੇ ਕਰਦਿਦੇ ਕਹਿੰਦੇ ਹਾਰ ਕੇ ਆਏ ਨੇ ਆ ਕੀ ਗੱਲ ਐਤ ਕੀ ਜਿੱਤ ਅੱਛਾ ਜੀ ਸੈਕਲ ਸਾਈਕਲ ਘਰੇ ਲੈ ਕੇ ਜਾਵਾਂਗੇ ਬੈਂਕ ਫੇਰ ਦੀ ਟੂਰਨਾਮੈਂਟ ਕਰਾਉਣ ਦਾ ਉਹ ਕਹਿੰਦੇ ਸਾਈਕਲ ਤੇ ਜਾਵਾਂਗੇ ਅੱਜ ਘਰੇ 3500 ਰੁਪਏ ਲੱਗ ਜਾਊਗਾ ਕਿੰਨੀ ਖੁਸ਼ੀ ਹੈ ਹਾਂਜੀ ਬਹੁਤ ਖੁਸ਼ੀ ਹੋਊਗੀ ਪਹਿਲਾਂ ਕਦੇ ਇਨਾਮ ਜਿੱਤੇ ਹਾਂ ਹਾਂਜੀ ਜਿੱਤੇ ਬਾਗੀ ਭਰਾ ਜਿੱਤੇ ਹੈ ਅੱਛਾ ਉਹ ਕੀ ਸੀ ਗਿਆ ਬਾਕੀ ਬਰਾਨੇ ਉਹ ਲੀਕ ਹੀ ਸੀ ਗਿਆ ਤਾਂ ਅੱਛਾ ਭੱਜਣ ਦਾ ਐਂਡ ਕਰ ਦਿੱਤੇ ਆ ক্রিকেট ਮੈਚ ਤੇ ਸੀ ਹਾਂਜੀ ক্রিকেট ਮੈਚ ਹੁਣ ਕੋ ਬਾਥਰੂਮ ਦਾ ਕੋਈ 플ਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪੈਗਾ ਨਹੀਂ ਅਜੇ ਕਿੰਨੇ ਘੰਟੇ ਕੱਢ ਸਕਦੇ ਸੀ ਆਪਾਂ ਨਹੀਂ ਤਾਂ ਹੋ ਗਿਆ ਤੁਸੀਂ 30 ਘੰਟੇ ਤੋਂ ਉੱਪਰ ਦਾ ਸਮਾਂ ਜਗਾ ਗੁਜ਼ਾਰਿਆ ਇਸ ਕੰਪੀਟੀਸ਼ਨ ਦੇ ਵਿੱਚ ਦੋਨੇ ਵਿਜੇਤਾ ਘਰਾ ਦਿੱਤੇ ਹੋ ਕੀ ਕਹੋਗੇ ਬਹੁਤ ਵਧੀਆ ਫੈਸਲਾ ਲਿਆਈਏ ਨਹੀਂ ਤਾਂ ਬੈਨ ਨੂੰ ਹੋਰ 7 ਘੰਟੇ ਬਹਿ ਜਾਣਾ ਸੀ ਦੋਨਾਂ ਨੇ ਇੱਕੋ ਜੀ ਸੀ ਤੇ ਬਹੁਤ ਵਧੀਆ ਫੈਸਲਾ ਲਿਆ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਿੱਲੇ ਐਕਸਪੀਰੀਅੰਸ ਮਿਲਿਆ ਤੁਹਾਨੂੰ ਐਂਦਾ ਦੇ ਕੰਪੀਟੀਸ਼ਨ 'ਚ ਜਾ ਕੇ ਕੀ ਲੋਕਾਂ ਨੂੰ ਕਿਸੇ ਅੱਜ ਨਹੀਂ ਨਹੀਂ ਬਹੁਤ ਵਦਿਆ ਮਿਲਿਆ ਜੀ ਫੋਨ ਤੋਂ ਖਿਹੜਾ ਛੁੱਟਿਆ ਜੀ 30 ਘੰਟੇ ਬਿਨਾ ਫੋਨ ਤੋਂ ਰੇ ਤੇ ਕਿਤਾਬਾਂ ਪੜਿਆ ਰੱਬ ਦਾ ਨਾਮ ਜਪਿਆ ਬਹੁਤ ਵਦਿਆ ਸੁਨਿਆਏ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ ਐ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ ਮੋਬਾਈਲ ਨਹੀਂ ਤੁਸੀਂ ਦੇਖਿਆ ਕਿਤਾਬਾਂ ਜੁੜ ਕੇ ਰੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਸੁਨੇਹੇ ਦੇਣਾ ਹੈ ਇਹੀ ਕਹਿਣਾ ਕਿ ਕਿਤਾਬਾਂ ਪੜੋ ਰੱਬ ਦਾ ਨਾਮ ਲਓ ਜੀ ਤੇ ਫੋਨਾਂ ਤੋਂ ਦੂਰ ਰਹੀ ਨਹੀਂ ਤਾਂ ਸਾਰਾ ਦਿਨ ਰੀਲ ਨਹੀਂ ਵੇਖੀ ਜਾਂਦੀਆਂ अच्छा और कितने घंटे बैठ सकदे सिगे हुन त 2 ही हो गया चलो दोनों बजे तक करार देते दिमाग च त 4-5 घंटे हैगी सी हजे है बाकी रात दा डर सी जी। जी। <laughs> के ओ ਝੋਲਾ ਜਨਾ ਵੱਜ ਜੀ ਝੋਲਾ ਹਾਂਜੀ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਪਰ ਮੈਂ ਤਾਂ ਕਹਿੰਦੇ ਫੈਸਲੇ ਨਹੀਂ ਨਹੀਂ ਉਹ ਬਹੁਤ ਵਧੀਆ ਫੈਸਲਾ ਕੀਤਾ ਜੀ ਮੇਰਾ ਕੋਈ ਫਾਇਦਾ ਨਹੀਂ ਸੀ ਨਟਿਆਂ ਹੁਣ 2 ਦਿਨ ਹੋ ਗਏ ਭੁੱਖੇ ਵੀ ਆ ਨਾ ਪਾਣੀ ਪੀਤਾ ਨਾ ਕੋ ਖਾਦਾ ਪੀਤਾ ਜੀ ਅੱਛਾ ਕੁਝ ਵੀ ਨਹੀਂ ਖਾਦਾ ਨਹੀਂ ਜੀ ਉਹ ਵੀ ਹੋ ਗਿਆ ਜਦ ਪ੍ਰੈਸ਼ਰ ਗਿਆ ਕੇਲੇ ਖਾਦੇ ਆ ਹਾਂ ਕੇਲੇ ਤਾਂ ਖਾਦੇ ਆ ਵੀ ਪਿਆ ਥੋੜਾ ਜਿਹਾ ਉਹ ਵੀ ਪਾਏ ਆ ਹਾਂ ਇਹਨੇ ਖਵਾਇਆ ਸੀ ਅੰਮਰ ਆ ਅਸੀਂ ਖਾਦ ਨਹੀਂ ਹਾਂ ਹਾਂ ਕਹਿੰਦੇ ਹੋ ਵੀ ਨਹੀਂ ਕੀਤਾ ਹਾਂਜੀ ਬਾਥਰੂਮ ਨਹੀਂ ਕੀਤਾ ਜੀ ਹਾਂਜੀ ਆਉਣ ਵਾਲੇ ਜੇ ਇਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੌਜਵਾਨ ਪੀੜੀ ਨੂੰ ਤੁਸੀਂ ਕੀ ਇੱਕ ਮੈਸੇਜ ਦਿੰਦੇ ਕਿ ਫੈਸਲਾ ਲਓ ਕਿ ਇੱਥੇ ਆਓ ਇਸ ਸਾਲ ਲਓ ਟੂਰਨਾਮੈਂਟ ਚ ਕਿੰਨਾ ਟਾਈਮ ਵੀ ਬੈਠਿਆ ਜਾਂਦਾ ਨਾਲੇ ਪਤਾ ਲੱਗਦਾ ਕਿੰਨਾ ਕੇ ਸਰੀਰ ਕੰਮ ਕਰਦਾ ਜੀ ਹੂੰ ਤਾਂ ਸਾਰਾ ਦਿਨ ਚਲਾਈ ਜਾਣਿਆ ਘਰੇ ਬੈ ਕੇ ਅੱਛਾ ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲੇ ਨੇ ਹਾਂ ਜੀ ਜੀ ਜ਼ਰੂਰ ਹੀ ਨਸ਼ਾ ਕਿੱਥੇ ਕਰੂਗਾ ਖਾਦਾ ਪੀਤਾ ਹੀ ਨਹੀਂ